ਆਸਾ ਮਹਲਾ ਪਹਿਲਾ। ਗੁਰ ਕਾ ਸ਼ਬਦ ਮਨੇ ਮੈਂ ਮੁੰਦਰਾਂ, ਖਿੰਥਾ ਖਿਮਾ ਹੰਢਾਵੂੰ। ਜੋ ਕਿਛ ਕਰੈ ਭਲਾ ਕਰ ਮਾਨੁ, ਸਹਿਜ ਜੋਗ ਨਿਧ ਪਾਵੂੰ। ਬਾਬਾ ਜੁਗਤਾ ਜੀਉ ਜੁਗੇ ਜੁਗ ਜੋਗੀ, ਪਰਮ ਤੰਤ ਮੈਂ ਜੋਗੰ। ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ। ਰਹਾਉ। ਸ਼ਿਵ ਨਗਰੀ ਮੈਂ ਆਸਨ ਬੈਸੂੰ, ਕਲਪ ਤਿਆਗੀ ਬਾਦੰ। ਸਿੰਘੀ ਸ਼ਬਦ ਸਦਾ ਤੁਨ ਸੋਹੈ, ਐਨਸ ਪੂਰੈ ਨਾਦੰ। ਪਤ ਵਿਚਾਰ ਗਿਆਨ ਮਤ ਡੰਡਾ, ਵਰਤਮਾਨ ਵਿਭੂਤੰ। ਹਰ ਕੀਰਤ ਰਹਿਰਾਸ ਹਮਾਰੀ, ਗੁਰਮੁਖ ਪੰਥ ਅਤੀਤੰ। ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ। ਕਹੁ ਨਾਨਕ ਸੁਨ ਭਰਥਰਿ ਜੋਗੀ, ਪਾਰ ਬ੍ਰਹਮ ਲਿਵ ਏਕੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਵਿੱਚ ਵੀ ਗੁਰੂ ਸਾਹਿਬ ਜੋਗ ਮਤ ਦੇ ਜਿਹੜੇ ਬਾਹਰਲੇ ਭੇਖ ਹਨ, ਜਿਨ੍ਹਾਂ ਨੂੰ ਜੋਗ ਵਿੱਚ ਜ਼ਰੂਰੀ ਸਮਝਿਆ ਜਾਂਦਾ ਰਿਹਾ, ਉਹਨਾਂ ਭੇਖਾਂ ਦੀ ਥਾਂ ਆਤਮ ਜੀਵਨ ਵਾਲੇ ਜਿਹੜੇ ਗੁਣ ਹਨ, ਨਾਮ ਦੀ ਕਮਾਈ ਵਾਲੀ ਜਿਹੜੀ ਵਿਧੀ ਹੈ, ਉਹ ਜੁਗਤੀ ਗੁਰੂ ਜੀ ਸਮਝਾ ਰਹੇ ਨੇ। ਕਿ ਰਹਾਉ ਦੀ ਪੰਕਤੀ ਵੀ ਦੱਸ ਰਹੇ ਨੇ, ਬਾਬਾ ਜੁਗਤਾ ਜੀਉ ਜੁਗੇ ਜੁਗ ਜੋਗੀ, ਪਰਮ ਤੰਤ ਮੈਂ ਜੋਗੀ। ਬਾਬਾ ਜੁਗਤਾ ਜੀਉ ਜੁਗੇ ਜੁਗ ਜੋਗੀ, ਉਹੀ ਬੰਦਾ ਹਮੇਸ਼ਾ ਵਾਸਤੇ ਜੁੜਿਆ ਹੋਇਆ ਪ੍ਰਭੂ ਵਿੱਚ ਜੁਗਤਾ ਹੈ, ਭਾਵ ਜੁੜਿਆ ਹੋਇਆ ਹੈ, ਉਹੀ ਮੰਨਿਆ ਜਾਏਗਾ ਉਸ ਦੀ ਪ੍ਰਭੂ ਨਾਲ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਹੋਇਆ ਹੈ ਔਰ ਸਹੀ ਜੋਗੀ ਹੈ, ਰੱਬ ਨਾਲ ਜੋ ਜੁੜਿਆ ਹੋਇਆ ਹੈ। ਪਰਮ ਤੰਤ ਮੈਂ ਜੋਗੀ, ਜਿਸ ਦਾ ਉਸ ਪਰਮ ਰੂਪੀ ਪਰਮਾਤਮਾ ਦਾ ਜੋ ਤਤ ਰੂਪ ਹੈ ਉਸ ਦਾ, ਉਹ ਜਾਂ ਉਸ ਦਾ ਨਿਰੰਕਾਰ ਰੂਪ ਹੈ, ਸੰਸਾਰ ਦਾ ਮੂਲ ਹੈ, ਜਿਸ ਦੀ ਸੁਰਤੀ ਉਸ ਵਿੱਚ ਜੁੜ ਗਈ, ਉਹ ਹੀ ਸੱਚਾ ਜੋਗੀ ਹੈ ਜਿਸ ਦਾ ਉਹਦੇ ਨਾਲ ਜੋਗ ਹੋ ਗਿਆ, ਮਿਲਾਪ ਹੋ ਗਿਆ। ਅੰਮ੍ਰਿਤ ਨਾਮ ਨਿਰੰਜਨ ਪਾਇਆ, ਉਸੇ ਨੇ ਹੀ ਉਹ ਪਰਮਾਤਮਾ ਦਾ ਆਤਮਿਕ ਰਸ, ਆਤਮਿਕ ਆਨੰਦ ਦੇਣ ਵਾਲਾ ਨਾਮ ਜੋ ਮਾਇਆ ਤੋਂ ਰਹਿਤ ਹੈ, ਪ੍ਰਾਪਤ ਕਰ ਲਿਆ। ਗਿਆਨ ਕਾਇਆ ਰਸ ਭੋਗੰ, ਉਹ ਫਿਰ ਉਸ ਰੱਬੀ ਗਿਆਨ ਦੇ ਵਿੱਚ ਰਹਿ ਕੇ ਉਹਦਾ ਮਨ, ਆਤਮਾ, ਸਰੀਰ ਉਹ ਰਸ ਮਾਣਦਾ ਹੈ, ਰੱਬੀ ਨਾਮ ਦਾ ਰਸ ਮਾਣਦਾ ਹੈ, ਆਨੰਦਮਈ ਜ਼ਿੰਦਗੀ ਗੁਜ਼ਾਰਦਾ ਹੈ। ਨਾ ਸਰੀਰ ਕੋਈ ਵਿਕਾਰੀ ਕਰਮ ਕਰਦਾ ਹੈ ਤੇ ਨਾ ਮਨ ਵਿੱਚ ਵਿਕਾਰੀ ਫੁਰਨੇ ਉੱਠਦੇ ਨੇ, ਕਿਉਂਕਿ ਸੁਰਤੀ ਬਿਰਤੀ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਜੁੜ ਜਾਂਦੀ ਹੈ। ਔਰ ਇਹ ਹੈ ਸਹੀ ਯੋਗ ਪ੍ਰਭੂ ਮਿਲਾਪ ਦਾ। ਯੋਗ ਤੋਂ ਭਾਵ ਮਿਲਿਆ ਹੋਇਆ, ਜੁੜਿਆ ਹੋਇਆ। ਤੋ ਇਹ ਹੈ ਉਸ ਰੱਬੀ ਜੋਤ ਨਾਲ ਜੁੜਨਾ, ਰੱਬੀ ਅਸਰੇ ਨਾਲ ਜੁੜਨਾ, ਜੋ ਸਾਰੀ ਸ੍ਰਿਸ਼ਟੀ ਦਾ ਮੂਲ ਹੈ।
ਗੁਰ ਕਾ ਸ਼ਬਦ ਮਨੇ ਮੈਂ ਮੁੰਦਰਾ ਖਿੰਥਾ ਖਿਮਾ ਹੰਢਾਊਂ। ਮੇਰੇ ਵਾਸਤੇ ਗੁਰੂ ਦਾ ਸ਼ਬਦ ਜੋ ਹੈ ਮਨ ਵਿੱਚ ਟਿਕਾ ਕੇ ਰੱਖਣਾ, ਗੁਰੂ ਦੀ ਬਾਣੀ ਰੂਪੀ ਜੋ ਸ਼ਬਦ ਹੈ ਇਸ ਨੂੰ ਮਨ ਵਿੱਚ ਟਿਕਾ ਕੇ ਰੱਖਣਾ ਹੀ ਇਹ ਮੇਰੇ ਵਾਸਤੇ ਮੁੰਦਰਾਂ ਨੇ। ਮੈਨੂੰ ਇਹ ਮੁੰਦਰਾਂ ਪਹਿਨਣ ਦੀ ਲੋੜ ਨਹੀਂ ਜਿਹੜੀਆਂ ਕੰਨਾਂ ਵਿੱਚ ਤੁਸੀਂ ਪਾਈਆਂ ਨੇ। ਇਹਨਾਂ ਦੀ ਥਾਂ ਤੇ ਗੁਰੂ ਦਾ ਸ਼ਬਦ ਹੀ ਮਨ ਵਿੱਚ ਟਿਕਾ ਕੇ ਰੱਖਣਾ, ਇਹੋ ਹੀ ਸਹੀ ਜੀਵਨ ਦੀ ਜੁਗਤੀ ਹੈ। ਖਿੰਥਾ ਖਿਮਾ ਹੰਢਾਊਂ, ਖਿਮਾ ਰੂਪੀ ਗੁਣ ਜਿਹੜਾ ਹੈ, ਧੀਰਜ ਰੂਪੀ ਗੁਣ, ਵਧੀਕੀ ਸਹਿਣ ਦਾ ਗੁਣ ਅਤੇ ਦੂਜਿਆਂ ਦੀ ਵਧੀਕੀ ਨੂੰ ਮਾਫ ਕਰ ਦੇਣ ਦਾ ਜੋ ਗੁਣ ਹੈ, ਮੈਂ ਇਸੇ ਨੂੰ ਹੀ ਇਹ ਗੋਦੜੀ ਸਮਝਿਆ। ਤੁਹਾਡੀ ਜਿਹੜੀ ਜੋਗੀਆਂ ਵਾਲੀ ਗੋਦੜੀ, ਮੈਨੂੰ ਉਹਦੀ ਉਹਨੂੰ ਧਾਰਨ ਕਰਨ ਦੀ ਲੋੜ ਨਹੀਂ। ਜੋ ਕੁਝ ਕਰੈ ਭਲਾ ਕਰ ਮਾਨੁ, ਸਹਿਜ ਜੋਗ ਨਿਧ ਪਾਊ। ਪਰਮਾਤਮਾ ਜੋ ਕੁਝ ਵੀ ਕਰ ਰਿਹਾ ਹੈ, ਜੋ ਉਸ ਦੀ ਖੇਡ ਵਰਤ ਰਹੀ ਹੈ ਸੰਸਾਰ ਤੇ, ਮੈਂ ਉਸ ਨੂੰ ਸੰਸਾਰ ਲਈ ਭਲੀ ਸਮਝਦਾ ਹਾਂ। ਇਹ ਗੱਲ ਇਸ ਤੋਂ ਪਹਿਲੇ ਸ਼ਬਦ ਵਿੱਚ ਆਈ ਸੀ, ਤੇਰਾ ਹੁਕਮ ਭਲਾ ਤੁਧ ਭਾਵੈ, ਨਾਨਕ ਤਾ ਕੋ ਮਿਲੈ ਵਡਾਈ, ਸਾਚੇ ਨਾਮ ਸਮਾਵੈ। ਜਿਸ ਨੂੰ ਪਰਮਾਤਮਾ ਦਾ ਹੁਕਮ ਭਲਾ ਲੱਗਦਾ ਹੈ, ਚੰਗਾ ਲੱਗਦਾ ਹੈ, ਤੇ ਉਹ ਹੀ ਉਸ ਪਰਮਾਤਮਾ ਨੂੰ ਭਾਉਂਦਾ ਹੈ। ਨਾਨਕ ਤਾਂ ਕੋ ਮਿਲੈ ਵਡਾਈ, ਉਸ ਨੂੰ ਵਡਿਆਈ ਮਾਣ ਮਿਲਦਾ ਹੈ ਉੱਚੇ ਆਤਮਿਕ ਜੀਵਨ ਵਾਲਾ। ਸਾਚੇ ਨਾਮ ਸਮਾਵੈ, ਸੱਚੇ ਨਾਮ ਵਿੱਚ ਸਮਾਉਂਦਾ ਹੈ। ਕੱਲ੍ਹ ਦੇ ਸ਼ਬਦ ਦੀ ਰਾਵ ਦੀ ਪੰਕਤੀ ਸੀ। ਉਹੀ ਵਿਚਾਰ ਇਹ ਜਾਰੀ ਹੈ ਕਿ ਜੋ ਕੁਝ ਕਰੈ ਭਲਾ ਕਰ ਮਾਨੁ, ਜੋ ਕੁਝ ਪਰਮਾਤਮਾ ਕਰਦਾ ਹੈ ਉਸ ਨੂੰ ਮੈਂ ਜੀਵਨ ਲਈ ਭਲਾ ਹੀ ਸਮਝਦਾ ਹਾਂ। ਕਈ ਕਰਮ ਸਾਡੇ ਨਾਲ, ਕਈ ਸਾਡੇ ਨਾਲ ਹਾਦਸੇ ਐਸੇ ਬੀਤਦੇ, ਅਸੀਂ ਸੋਚਦੇ ਹਾਂ ਇਹ ਮੇਰੇ ਨਾਲ ਨਹੀਂ ਸੀ ਹੋਣਾ ਚਾਹੀਦਾ, ਪਰ ਜੋ ਕੁਝ ਵੀ ਹੁੰਦਾ ਹੈ ਉਹ ਰੱਬੀ ਭਾਣੇ ਵਿੱਚ, ਰੱਬੀ ਹੁਕਮ ਵਿੱਚ ਹੀ ਹੁੰਦਾ, ਉਸ ਨੂੰ ਭਲਾ ਕਰਕੇ ਮੰਨ ਲੈਣਾ। ਸਹਿਜ ਜੋਗ ਨਿਧ ਪਾਊਂ, ਇਸ ਤਰ੍ਹਾਂ ਮੈਂ ਸਹਿਜ ਸੁਭਾਅ ਹੀ ਪਰਮਾਤਮਾ ਦਾ ਸੁਮੇਲ ਪ੍ਰਾਪਤ ਕਰ ਲੈਂਦਾ, ਰੱਬ ਨਾਲ ਮੇਰੀ ਜੋਤ ਜੁੜ ਜਾਂਦੀ ਹੈ, ਜੋਗ ਹੋ ਜਾਂਦਾ ਮੇਰਾ, ਉਹ ਪਰਮਾਤਮਾ ਦਾ ਨਾਮ ਦਾ ਜੋ ਖਜ਼ਾਨਾ ਮੈਂ ਉਹਦੇ ਵਿੱਚ ਜੁੜ ਜਾਂਦਾ ਹਾਂ ਇਸ ਤਰੀਕੇ ਨਾਲ। ਸ਼ਿਵ ਨਗਰੀ ਮੈਂ ਆਸਨ ਬੈਸੂੰ ਕਲਪ ਤਿਆਗੀ ਬਾਦੰ। ਸ਼ਿਵ ਨਗਰੀ ਹੋ ਗਿਆ ਯਾਨੀ ਕਲਿਆਣ ਰੂਪ ਪਰਮਾਤਮਾ ਜਿਹੜਾ ਸਾਰੀ ਸ੍ਰਿਸ਼ਟੀ ਦਾ ਕਲਿਆਣ ਕਰਨ ਵਾਲਾ ਹੈ, ਉਸ ਰੱਬੀ ਰੱਬ ਵਿੱਚ ਮੈਂ ਆਪਣਾ ਆਸਨ ਜਮਾ ਕੇ ਮੇਰੀ ਸੁਰਤੀ ਉਸ ਪਰਮਾਤਮਾ ਦੀ ਜੋਤ ਵੀ ਟਿਕੀ ਰਹਿੰਦੀ ਹੈ ਜੋ ਸਾਰੀ ਸੰਸਾਰ ਲਈ ਕਲਿਆਣ ਰੂਪ ਹੈ। ਮੈਂ ਆਸਨ ਮੇਰਾ ਉੱਥੇ ਬੈਠ ਬੈਠਣਾ ਹੈ, ਬੈਸੂੰ। ਕਲਪ ਤਿਆਗੀ ਬਾਦੰ, ਤੇ ਕਿਸੇ ਕਿਸਮ ਦੀ ਤਲ ਤਲਖੀ, ਕਿਸੇ ਕਿਸਮ ਦੇ ਝਗੜੇ ਝੇੜੇ ਦੁਨੀਆਦਾਰੀ ਨਾਲ ਮੈਂ ਛੱਡ ਦਿੱਤੇ ਨੇ। ਮੈਂ ਹੁਣ ਇਹ ਸਾਰਾ ਕੁਝ ਤਿਆਗ ਕੇ ਉਸ ਪਰਮਾਤਮਾ ਦੇ ਵਿੱਚ ਜੋ ਸਾਰੇ ਸੰਸਾਰ ਦਾ ਕਲਿਆਣ ਰੂਪ ਹੈ, ਉਹਦੇ ਵਿੱਚ ਹੀ ਮੈਂ ਆਪਣੇ ਮਨ ਦਾ ਟਿਕਾਣਾ ਕਰ ਲਿਆ, ਮੇਰੀ ਸੁਰਤੀ ਉਹਦੇ ਟਿਕੀ ਰਹਿੰਦੀ ਹੈ। ਸਿੰਘੀ ਸ਼ਬਦ ਸਦਾ ਧੁਨ ਸੋ ਹੈ, ਤੇ ਜਿਹੜੀ ਤੁਸੀਂ ਸਿੰਘੀ ਦਾ ਨਾਦ ਵਜਾਉਂਦੇ ਹੋ, ਇਹ ਪਰਮਾਤਮਾ ਦੇ ਸ਼ਬਦ ਜੋ ਹਰ ਪਾਸੇ ਵਿਆਪਕ ਹੈ। ਗੁਪਤਾ ਨਾਮ ਵਰਤੈ ਵਿੱਚ ਕਲਯੁਗ ਘਟ ਘਟ ਹਰ ਭਰਪੂਰ ਰਿਹਾ।
ਉਹ ਜਿਹੜਾ ਗੁਪਤ ਰੂਪ ਵਿੱਚ ਪ੍ਰਭੂ ਦਾ ਨਾਮ, ਪ੍ਰਭੂ ਦੀ ਜੋਤ ਹਰ ਇੱਕ ਦੇ ਅੰਦਰ ਸ਼ਬਦ ਵਰਤ ਰਿਹਾ ਹੈ, ਉਸ ਸ਼ਬਦ ਸਦਾ ਧੁਨ ਸੋ। ਮੈਂ ਉਸ ਸ਼ਬਦ ਦੇ ਵਿੱਚ ਸੁਰਤੀ ਜੋੜ ਕੇ ਤੇ ਇਹ ਮੇਰੇ ਲਈ ਸਿੰਗੀ ਵਜਾਉਣਾ, ਮੈਨੂੰ ਤੁਹਾਡੀ ਸਿੰਗੀ ਵਜਾਉਣ ਦੀ ਲੋੜ ਨਹੀਂ। ਐਨਸ ਪੂਰੈ ਨਾਦੰ, ਤੇ ਉਸ ਗੁਰੂ ਰੂਪੀ ਸ਼ਬਦ ਦਾ ਨਾਦ ਜਿਹੜਾ ਹੈ ਉਸ ਨੂੰ ਸੁਣ ਕੇ ਮਾਨੋ ਮੈਂ ਨਾਦ ਪੂਰ ਰਿਹਾ ਹਾਂ, ਮੈਨੂੰ ਤੁਹਾਡੇ ਕਿਸੇ ਕਿਸਮ ਦੇ ਨਾਦ ਵਜਾਉਣ ਦੀ ਲੋੜ ਨਹੀਂ ਹੈ। ਇਹ ਹੈ ਸਹੀ ਜੁਗਤੀ, ਜੀਵਨ ਦੀ ਜੁਗਤੀ, ਕਿ ਕਿਸ ਤਰ੍ਹਾਂ ਸੁਰਤੀ ਪਰਮਾਤਮਾ ਟਿਕਦੀ ਹੈ, ਕਿਸ ਤਰ੍ਹਾਂ ਸੰਸਾਰ ਦੇ ਮੋਹ ਮਾਇਆ ਤੋਂ ਉਹ ਉਪਰਮਤਾ ਮਿਲਦੀ ਹੈ। ਪਤ ਵਿਚਾਰ ਗਿਆਨ ਮਤ ਡੰਡਾ ਵਰਤਮਾਨ ਵਿਭੂਤੰ। ਪਤ ਹੋ ਗਿਆ ਪਾਤਰ, ਉਹ ਜੋਗੀ ਦਾ ਕਾਸਾ ਖੱਪਰ ਜਿਹਦੇ ਵਿੱਚ ਉਹ ਭਿੱਛਾ ਮੰਗਣ ਜਾਂਦਾ ਹੈ। ਕਹਿੰਦੇ ਗਿਆਨ ਦੀ ਵਿਚਾਰ ਕਰਨੀ, ਪਤ ਵਿਚਾਰ ਗਿਆਨ, ਪਰਮਾਤਮਾ ਦੇ ਗਿਆਨ, ਪਰਮਾਤਮਾ ਦੀ ਸਾਂਝ ਪਾਉਣ ਵਾਲੀ ਜਿਹੜੀ ਵਿਚਾਰ ਹੈ ਉਹ ਮੇਰੇ ਮਨ ਵਿੱਚ ਚੱਲਦੀ ਹੈ। ਤੋ ਇਹ ਮੇਰਾ ਮਨ ਹੀ ਕਾਸਾ ਬਣਿਆ ਰੱਬ ਦੇ ਦਰ ਤੋਂ ਉਸ ਦਾ ਨਾਮ, ਉਹਦੇ ਆਤਮਿਕ ਗੁਣ ਮੰਗਣ ਦਾ। ਮਤ ਡੰਡਾ ਵਰਤਮਾਨ ਵਿਭੂਤਿ, ਤੇ ਜਿਹੜਾ ਹਰ ਪਾਸੇ ਪਰਮਾਤਮਾ ਵਰਤ ਰਿਹਾ ਹੈ ਉਸ ਦੇ ਨਾਲ ਸੁਰਤੀ ਜੋੜ ਕੇ ਰੱਖਣਾ ਹੀ ਮੈਨੂੰ ਮੇਰੀ ਵਿਭੂਤ ਹੈ। ਮੈਂ ਮੈਨੂੰ ਕੋਈ ਸੁਆਹ ਮਰਨ ਦੀ ਲੋੜ ਨਹੀਂ। ਤੇ ਮੈਂ ਆਪਣੀ ਮੱਤ ਵਿੱਚ ਗੁਰੂ ਦਾ ਗਿਆਨ ਰੂਪੀ ਗੁਰੂ ਦੀ ਸਾਂਝ ਜਿਹੜੀ ਹੈ ਉਹ ਬਣਾ ਕੇ ਰੱਖਦਾ ਹਾਂ। ਬਸ ਮੈਂ ਮੇਰਾ ਇਹੋ ਹੀ ਕਾਸਾ ਹੈ, ਇਹਦੇ 'ਚ ਮੈਂ ਰੱਬ ਦਾ ਨਾਮ ਦਾ ਦਾਨ ਮੰਗਦਾ ਹਾਂ। ਹਰ ਕੀਰਤ ਰਹਿ ਰਾਸ ਹਮਾਰੀ ਗੁਰਮੁਖ ਪੰਥ ਅਤੀਤੰ, ਤੇ ਪਰਮਾਤਮਾ ਦੇ ਨਾਮ ਦੀ ਕਿਰਤ ਕਮਾਈ ਕਰਨੀ ਇਹੋ ਮੇਰੇ ਰਾਹ ਦੀ ਰਾਸ ਹੈ, ਇਹੀ ਮੇਰੇ ਜੀਵਨ ਦੀ ਸੱਚੀ ਜੁਗਤੀ ਹੈ। ਗੁਰਮੁਖ ਪੰਥ ਅਤੀਤੰ, ਤੇ ਗੁਰੂ ਵਾਲੇ ਪਾਸੇ ਮੁਖ ਕਰਕੇ ਗੁਰੂ ਦੇ ਮਾਰਗ ਤੇ ਤੁਰ ਕੇ ਇਹ ਮੈਂ ਇੱਕ ਜਿਹੜਾ ਨਿਰਲੇਪ ਪੰਥ ਹੈ, ਮਾਰਗ ਹੈ, ਮੋਹ ਮਾਇਆ ਤੋਂ ਮੁਕਤ ਮੰਦ ਜੀਵਤ ਮੁਕਤੀ ਵਾਲਾ ਪੰਥ ਜਿਹੜਾ ਹੈ ਇਸ ਨੂੰ ਮੈਂ ਧਾਰਨ ਕਰ ਲਿਆ ਹੈ। ਤੇ ਇਸ ਤਰੀਕੇ ਨਾਲ ਮੈਂ ਅਤੀਤ ਹਾਂ। ਘਰ ਬਾਰ ਦਾ ਤਿਆਗੀ ਬਣ ਕੇ, ਘਰ ਕਿਸੇ ਤਿਆਗੀ ਬਣ ਕੇ ਮੈਂ ਅਤੀਤ ਨਹੀਂ ਹਾਂ, ਬਲਕਿ ਗੁਰਮੁਖ ਬਣ ਕੇ ਗੁਰਮਤਿ ਵਾਲਾ ਪੰਥ ਜਿਹੜਾ ਉਸ ਨੂੰ ਧਾਰਨ ਕਰਨਾ ਹੀ ਸਹੀ ਵਿਰਾਗਵਾਣੀ ਹੈ। ਸਗਲੀ ਜੋਤ ਹਮਾਰੀ ਸਮਿਆ। ਸਮਿਆ ਹੁੰਦਾ ਉਹ ਇੱਕ ਲੱਕੜੀ ਦੀ ਬਣੀ ਦੀ ਇੱਕ ਸਿੱਧੀ ਖੜੀ ਡੰਡੀ ਦੇ ਉੱਪਰੋਂ ਚੁਖਾਟ ਜਿਹੀ, ਜਿਹਦੇ ਉੱਪਰ ਹੱਥ ਬਾਹਾਂ ਰੱਖ ਕੇ ਜੋਗੀ ਬਾਹਾਂ ਦਾ ਸਹਾਰਾ ਬਣਾਉਂਦਾ ਹੈ ਆਪਣੀ ਸਮਾਧੀ ਲਾਉਣ ਦੇ ਲਈ। ਤੇ ਮੇਰੇ ਲਈ ਸਗਲੀ ਜੋਤ ਹਮਾਰੀ ਸਮਿਆ, ਉਹ ਸਾਰੇ ਪਾਸੇ ਜਿਹੜੇ ਸਭ ਮੇ ਜੋਤ ਜੋਤ ਹੈ ਸੋਈ ਤਿਸ ਦਾ ਚਾਨਣ ਸਭ ਉਸ ਜੋਤ ਨਾਲ ਸੁਰਤੀ ਜੋੜਨਾ ਹੀ ਮੇਰੇ ਵਾਸਤੇ ਉਹ ਸਮਿਆ, ਉਹੀ ਮੇਰਾ ਆਸਰਾ ਹੈ ਜਿਹਦਾ ਮੈਨੂੰ ਕਿਸੇ ਹੋਰ ਸਹਾਰੇ ਦੀ ਲੋੜ ਨਹੀਂ। ਮੈਨੂੰ ਉਸ ਰੱਬੀ ਜੋਤ ਦਾ ਹੀ ਸਹਾਰਾ ਮੈਂ ਬਣਾਇਆ ਹੋਇਆ ਇਸ ਤੁਹਾਡੀ ਸਮਿਆ ਦੀ ਥਾਂ। ਨਾਨਾ ਵਰਨ ਅਨੇਕ, ਜਿਸ ਪਰਮਾਤਮਾ ਦੇ ਅਨੇਕਾਂ ਰੂਪ ਹਨ ਔਰ ਅਨੇਕ ਅਨੇਕ ਹੁੰਦਿਆਂ ਵੀ ਉਹ ਇੱਕ ਹੈ, ਇੱਕ ਓੰਕਾਰ ਹੈ, ਉਹਦੇ ਵਿੱਚ ਸੁਰਤੀ ਜੋੜ ਕੇ ਰੱਖਣੀ, ਉਹਦੀ ਜੋਤ ਨੂੰ ਹਰ ਪਾਸੇ ਮਹਿਸੂਸ ਕਰਨਾ ਹੀ ਮੇਰੇ ਵਾਸਤੇ ਇਹ ਜੀਵਨ ਦਾ ਸਹਾਰਾ ਹੈ। ਕਹੋ ਨਾਨਕ ਸੁਣ ਭਰਤਰ ਜੋਗੀ, ਕਿਸੇ ਭਰਤਰ ਨਾਂ ਦੇ ਜੋਗੀ ਨੂੰ ਸੰਬੋਧਨ ਕਰਕੇ ਗੁਰੂ ਜੀ ਗੱਲ ਕਹਿ ਰਹੇ ਨੇ। ਕਹੋ ਨਾਨਕ ਸੁਣ ਭਰਤਰ ਜੋਗੀ, ਭਰਤਰ ਜੋਗੀ ਸੁਣ, ਪਾਰ ਬ੍ਰਹਮ ਲਿਵ ਏਕੰ, ਉਹ ਪਰਮਾਤਮਾ ਜੋ ਇੱਕ ਹੀ ਇੱਕ ਹੈ ਸਾਰੇ ਸੰਸਾਰ ਦਾ ਮਾਲਕ, ਉਹਦੇ ਵਿੱਚ ਲਿਵ ਜੋੜੀ ਰੱਖਣੀ, ਪਾਰ ਬ੍ਰਹਮ ਵਿੱਚ ਮੇਰੀ ਲਿਵ ਜੋੜਨੀ, ਇਹੋ ਹੀ ਮੇਰਾ ਸੱਚਾ ਜੋਗ ਹੈ, ਇਹੀ ਜੋਗ ਦੀ ਸੱਚੀ ਜੁਗਤੀ ਹੈ। ਇਹ ਸ਼ਬਦ ਵਿੱਚ ਵੀ ਗੁਰੂ ਜੀ ਜੋਗੀ ਭਰਤਰ ਨੂੰ ਸੰਬੋਧਨ ਕਰਦੇ ਨੇ।
ਇਸ ਤੋਂ ਅਗਲਾ ਸ਼ਬਦ ਜਿਹੜਾ ਅਸੀਂ ਕੱਲ੍ਹ ਵਿਚਾਰ ਲਈ ਲਵਾਂਗੇ, ਉਹਦੇ ਵਿੱਚ ਵੀ ਲਾਸਟ ਪੰਕਤੀ, ਕਹੋ ਨਾਨਕ ਸੁਣ ਭਰਥਰ ਜੋਗੀ ਖੀਵਾ ਅੰਮ੍ਰਿਤ ਧਾਰੈ। ਉਹਦੇ ਵਿੱਚ ਜੋਗੀ ਨੂੰ ਸੰਬੋਧਨ ਕਰਕੇ ਗੁਰੂ ਜੀ ਜੋ ਉਪਦੇਸ਼ ਕਰ ਰਹੇ ਨੇ, ਤੇ ਉਹ ਸਾਡੇ ਲਈ ਵੀ ਉਪਦੇਸ਼ ਨੇ ਕਿ ਆਤਮਿਕ ਜੀਵਨ ਕਮਾਉਣ ਲਈ ਸਹੀ ਪਰਮਾਤਮਾ ਦੇ ਜੋਗ ਦੀ ਜਿਹੜੀ ਜੁਗਤੀ ਹੈ, ਉਹ ਕੀ ਹੈ, ਉਹ ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਸਾਨੂੰ ਸਮਝਾ ਰਹੇ ਨੇ ਕਿ ਬਾਹਰਲੇ ਜਿਹੜੇ ਭੇਖ ਹਨ, ਭੇਖਾਂ ਨਾਲ ਆਤਮਿਕ ਜੀਵਨ ਦੀ ਕਮਾਈ ਨਹੀਂ ਹੁੰਦੀ। ਇਹਨਾਂ ਭੇਖਾਂ ਦੀ ਥਾਂ ਤੇ ਹਾਂ, ਸਰੀਰ ਦੀ ਸਰੀਰ ਨੂੰ ਢੱਕਣ ਵਾਸਤੇ ਕਿਸੇ ਵੀ ਕਿਸਮ ਦੇ ਬਸਤਰ ਪਹਿਨਣੇ ਉਹ ਵਾਜਿਬ ਹਨ, ਲੇਕਿਨ ਉਸ ਉਹਨਾਂ ਨੂੰ ਇਹ ਸਮਝ ਲੈਣਾ ਕਿ ਬਈ ਇਸ ਇਹਨਾਂ ਬਸਤਰਾਂ ਵਾਲਾ ਹੀ ਸਹੀ ਜੋਗੀ ਹੈ ਜਾਂ ਸਹੀ ਧਰਮੀ ਹੈ ਜਾਂ ਸਹੀ ਗੁਰਮੁਖ ਹੈ, ਇਹ ਜ਼ਰੂਰੀ ਨਹੀਂ ਹੈ। ਕਿਸੇ ਵੀ ਲਿਬਾਸ ਵਿੱਚ ਬੈਠਾ ਬੰਦਾ ਵਿਕਾਰੀ ਵੀ ਹੋ ਸਕਦਾ ਹੈ, ਕੁਕਰਮੀ ਵੀ ਹੋ ਸਕਦਾ ਹੈ। ਤੇ ਲਿਹਾਜ਼ਾ ਗੁਰਬਾਣੀ ਦਾ ਸਿੱਟਾ ਇਹ ਹੈ ਕਿ ਗੁਰਬਾਣੀ ਪੜ੍ਹਨੀ, ਵਿਚਾਰਨੀ, ਸਮਝਣੀ, ਇਹਦੇ ਅਨੁਸਾਰ ਜੀਵਨ ਜਿਉ ਕੇ ਆਤਮ ਗੁਣਾਂ ਨੂੰ ਧਾਰਨ ਕਰਨਾ, ਜਿਹੜੇ ਗੁਣ ਗੁਰੂ ਜੀ ਬਾਰ-ਬਾਰ ਹੁਣ ਕਹਿ ਰਹੇ ਨੇ ਕਿ ਉਸ ਪਰਮਾਤਮਾ ਦੀ ਉਹ ਰੱਬੀ ਜੋਤ ਜਿਹੜੀ ਸਰਵ ਵਿਆਪਕ ਹਰ ਪਾਸੇ ਹੈ, ਉਸ ਨਾਲ ਸਾਂਝ ਪਾਣੀ, ਉਹਦੇ ਵਿੱਚ ਸੁਰਤੀ ਬਿਰਤੀ ਜੋੜ ਕੇ ਰੱਖਣੀ ਔਰ ਖਿਮਾ ਰੂਪੀ ਗੁਣ ਗ੍ਰਹਿਣ ਕਰਨਾ, ਸਮਾਨਤਾ ਵਾਲਾ ਗੁਣ ਸਾਰੇ ਵਿੱਚ ਪਰਮਾਤਮਾ ਜੋਤ ਦੇ ਕੇ ਸਾਰੇ ਸੰਸਾਰ ਨੂੰ ਆਈ ਪੰਥੀ ਸਗਲ ਜਮਾਤੀ, ਸਾਰੇ ਸੰਸਾਰ ਨੂੰ ਹੀ ਆਈ ਪੰਥ ਸਮਝਣਾ, ਉਸ ਰੱਬ ਦੀ ਇੱਕ ਇਹਨਾਂ ਇਹ ਸਾਰੇ ਜੀਵ ਉਸ ਪਰਮਾਤਮਾ ਦਾ ਇੱਕ ਪਰਿਵਾਰ ਸਮਝ ਕੇ ਸਾਰੇ ਸੰਸਾਰ ਨਾਲ ਪਿਆਰ ਮੁਹੱਬਤ ਵਾਲਾ ਸਲੂਕ ਕਰਨਾ, ਕੋਈ ਬੇਇਨਸਾਫੀ ਨਾ ਕਰਨੀ, ਨਿਰਦਿਆਪਨ ਨਾ ਕਰਨਾ, ਇਹ ਆਤਮਿਕ ਗੁਣ ਗ੍ਰਹਿਣ ਕਰਨੇ ਹੀ ਸਹੀ ਧਰਮੀ ਹੋਣਾ ਹੈ। ਕੇਵਲ ਕਿਸੇ ਚੀਜ਼ ਦਾ ਪਾਠ ਪਠਨ ਹੋਣਾ ਹੀ ਧਰਮੀ ਨਹੀਂ, ਪਾਠ ਪਠਨ ਦਾ ਸਿੱਟਾ ਇਹ ਨਿਕਲਣਾ ਚਾਹੀਦਾ ਹੈ ਕਿ ਸਾਡਾ ਜੀਵਨ ਬਦਲਣਾ ਚਾਹੀਦਾ ਹੈ। ਸਾਡੇ ਦਿਲ ਵਿੱਚ ਪਰਮਾਤਮਾ ਦਾ ਸਾਡਾ ਕੀ ਰਿਸ਼ਤਾ ਹੈ ਔਰ ਬਾਕੀ ਸੰਸਾਰ ਨਾਲ ਸਾਡਾ ਕੀ ਰਿਸ਼ਤਾ ਹੈ, ਇਹ ਸਮਝ ਹੋਣੀ ਬੜੀ ਜ਼ਰੂਰੀ ਹੈ, ਇਹ ਗਿਆਨ ਹੋਣਾ ਜ਼ਰੂਰੀ ਹੈ ਔਰ ਰੱਬੀ ਜੋਤ ਵਿੱਚ ਸਾਡੀ ਸੁਰਤੀ ਟਿਕੀ ਰਵੇ, ਇਹ ਹੈ ਸਹੀ ਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।